ਅਮਰੀਕਾ ਤੋਂ ਇੱਕ ਵੱਡੀ ਖਬਰ ਆ ਰਹੀ ਆ ਕਿ ਫਿਰ ਤੋਂ ਇੱਕ ਜੱਜ ਨੇ ਟਰੰਪ ਪ੍ਰਸ਼ਾਸਨ ਦੇ ਖਿਲਾਫ ਫੈਸਲਾ ਸੁਣਾਇਆ। ਜੀ ਹਾਂਜੀ, ਤੁਹਾਨੂੰ ਪਤਾ ਹੈ ਕਿ ਆਏ ਦਿਨ ICE ਆਪਣੀਆਂ ਮਨਮਰਜ਼ੀਆਂ ਕਰਦੀ ਪਈ ਹੈ ਤੇ ਜਿਹਦੇ ਵਿੱਚ ਜੋ ਉਹਦੇ ਮਨ ਚ ਆਉਂਦਾ ਉਹੀ ਕੁਝ ਕਰਦੇ ਪਏ ਆ। ਸੋ ਐਸੇ ਤਰ੍ਹਾਂ ਕਿਸੇ ਨੂੰ ਵੀ ਚੁੱਕਦੇ ਆ, ਜਦੋਂ ਡਿਟੇਨ ਕਰਦੇ ਆ ਤਾਂ ਉਹਦੀ ਕੋਈ ਵੀ ਸੁਣੀ ਨਹੀਂ ਜਾਂਦੀ ਤੇ ਅਕਸਰ ਹੀ ਇਹ ਗਲਤੀਆਂ ਸਾਹਮਣੇ ਆ ਰਹੀਆਂ। ਇੱਕ ਗਲਤੀ ਨਹੀਂ, ਇਦਾਂ ਦੀਆਂ ਕਿੰਨੀਆਂ ਹੀ ਗਲਤੀਆਂ ਜਿਹੜੀ ICE ਨੇ ਆਪਣੀ ਮਰਜ਼ੀ ਨਾਲ ਕੀਤੀਆਂ ਤੇ ਆਪਣੀ ਹੀ ਚਲਾਈ ਆ, ਕਿਸੇ ਦੀ ਕੋਈ ਸੁਣਵਾਈ ਨਹੀਂ ਕੀਤੀ। ਤੇ ਅੱਜ ਫਿਰ ਜੱਜ ਨੇ ਝਾੜ ਪਾਈ ਆ ਟਰੰਪ ਪ੍ਰਸ਼ਾਸਨ ਨੂੰ। ਤੇ ਆਪਾਂ ਅੱਜ ਗੱਲ ਕਰਦੇ ਆ ਕਿ ਕਿਸ ਤਰ੍ਹਾਂ ਇੱਕ 19 ਸਾਲਾਂ ਦੀ ਵਿਦਿਆਰਥਣ ਨੂੰ ਚੁੱਕ ਕੇ ਡਿਪੋਰਟ ਕੀਤਾ ਤੇ ਉਹਨੂੰ ਹੁਣ ਵਾਪਸ ਲਿਆਉਣ ਦੇ ਹੁਕਮ ਸੁਣਾ ਦਿੱਤੇ ਆ ਔਰ 2 ਵੀਕ ਦਾ ਟਾਈਮ ਦਿੱਤਾ ਜੱਜ ਨੇ ਟਰੰਪ ਪ੍ਰਸ਼ਾਸਨ ਨੂੰ। ਤੇ ਆਪਾਂ ਗੱਲ ਕਰਦੇ ਆ ਲੂਸੀਆ ਲੋਪਸ ਬੇਲੋਜ਼ਾ, ਜਿਹੜੀ 19 ਸਾਲਾਂ ਦੀ ਸੀ ਔਰ ਬੇਬਸਨ ਕਾਲਜ ਦੇ ਵਿੱਚ ਸਟੂਡੈਂਟ ਸੀਗੀ, ਪਹਿਲੇ ਸਾਲ ਦੀ ਫਰੈਸ਼ ਸਟੂਡੈਂਟ ਸੀਗੀ ਉਹ, ਤੋਂ ਉਹਨੂੰ ਚੁੱਕ ਕੇ ਇਹਨਾਂ ਨੇ ਡਿਪੋਰਟ ਕਰ ਛੱਡਿਆ। ਜੀ ਹਾਂਜੀ, ਉਹ ਛੁੱਟੀਆਂ ਦੇ ਵਿੱਚ, thanks giving ਦੀਆਂ ਛੁੱਟੀਆਂ, ਹੌਲੀਡੇ ਸੀਗੀਆਂ, ਜਿਹਨੂੰ ਬੋਸਟਨ ਏਅਰਪੋਰਟ ਦੇ ਉੱਪਰ ਇਮੀਗ੍ਰੇਸ਼ਨ ਵੱਲੋਂ ਚੁੱਕਿਆ ਤੇ ਉਹਨੂੰ ਚੁੱਕ ਕੇ ਡਿਟੇਨ ਕੀਤਾ ਗਿਆ, ਜਦ ਕਿ ਉਹ ਚੀਕ ਚੀਕ ਕੇ ਕਹਿ ਰਹੀ ਸੀ ਕਿ ਮੈਨੂੰ ਮੇਰਾ ਲਾਇਰ ਪ੍ਰੋਵਾਈਡ ਕਰਵਾ ਦਿਓ ਜਾਂ ਫਿਰ ਮੇਰੇ ਕੋਲ ਇਦਾਂ ਦਾ ਕੁਝ ਵੀ ਨਹੀਂ ਹੈ ਜਿਹੜਾ ਜਿਸ ਤਰੀਕੇ ਨਾਲ ਤੁਸੀਂ ਮੈਨੂੰ ਚੁੱਕ ਕੇ ਜੋ ਮੇਰੇ ਨਾਲ ਵਿਵਹਾਰ ਕਰਦੇ ਪਏ ਆ। ਉਹਦੀ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਈ। ਤੁਹਾਨੂੰ ਪਤਾ ਹੈ ਕਿ ICE ਜਦੋਂ ਡਿਟੇਨ ਕਰਦੀ ਆ, ਕੁਝ ਵੀ ਅੱਗਾ ਪਿੱਛਾ ਨਹੀਂ ਦੇਖਦੀ, ਚੁੱਕਦੀ ਆ ਤੇ ਚੁੱਕ ਕੇ ਡਿਟੇਨ ਕਰਦੀ ਆ। ਸੋ ਇਸੇ ਤਰ੍ਹਾਂ ਇਸ ਲੜਕੀ ਦੇ ਨਾਲ ਹੋਇਆ ਸੀਗਾ। ਇਹ 19 ਸਾਲਾਂ ਦੀ ਕਾਲਜ ਦੀ ਵਿਦਿਆਰਥਣ ਸੀਗੀ, ਸਟੱਡੀ ਕਰਦੀ ਸੀਗੀ। ਸੋ ਇਹਨੂੰ ਚੁੱਕ ਕੇ ਡਿਟੇਨ ਕੀਤਾ ਤੇ ਨਾਲ ਦੀ ਨਾਲ ਡਿਪੋਰਟ ਕੀਤਾ। ਪਿਛਲੇ ਸਾਲ ਦੀ ਨਵੰਬਰ ਦੀ ਗੱਲ ਆ। ਤੇ ਹੁਣ ਕੋਰਟ ਨੇ ਆਰਡਰ ਕਰ ਦਿੱਤੇ ਆ ਕਿ ਆਪਣੀ ਗਲਤੀ ਸੁਧਾਰੋ। ਔਰ ਇੱਕ ਹੋਰ ਵੱਡੀ ਗੱਲ ਦੱਸੀਏ ਤੁਹਾਨੂੰ, ਇੱਥੇ ਟਰੰਪ ਪ੍ਰਸ਼ਾਸਨ ਨੇ ਆਪਣੀ ਗਲਤੀ ਨੂੰ ਸਵੀਕਾਰ ਵੀ ਕਰ ਲਿਆ। ਇਹਨਾਂ ਨੇ ਇਸ ਗੱਲ ਨੂੰ ਮੰਨ ਵੀ ਲਿਆ ਕਿ ਸਾਡੇ ਕੋਲੋਂ ਗਲਤੀ ਹੋਈ ਆ ਤੇ ਉਹ ਸਾਰੇ ਦਾ ਸਾਰਾ ਭਾਂਡਾ ਇੱਕ ਫੈਡਰਲ ਏਜੰਟ ਦੇ ਉੱਪਰ ਭੰਨ ਦਿੱਤਾ ਕਿ ਉਸ ਦੀ ਗਲਤੀ ਦੀ ਵਜ੍ਹਾ ਤੋਂ ਇਹ ਸਾਰਾ ਕੁਝ ਹੋਇਆ, ਨਾ ਕਿ ਇਹ ਸਾਰਾ ਜੋ ਸਾਡਾ ਮਿਸ਼ਨ ਆ, ਜੋ ਸਾਡੀਆਂ ਕਾਰਵਾਈਆਂ, ਸਾਰੀਆਂ ਦੀਆਂ ਸਾਰੀਆਂ ਹੀ ਗਲਤ ਆ। ਇੱਕ ਗਲਤੀ ਫੈਡਰਲ ਏਜੰਟ ਤੋਂ ਹੋਈ ਆ ਜਿਹਦੀ ਵਜ੍ਹਾ ਤੋਂ ਮਿਸਅੰਡਰਸਟੈਂਡਿੰਗ ਹੋਈ ਆ ਤੇ ਇਹ ਸਾਰਾ ਕੁਝ ਹੋ ਗਿਆ। ਤੇ ਹੁਣ ਸੋਚਣ ਵਾਲੀ ਗੱਲ ਇਹ ਆ ਕਿ 19 ਸਾਲਾਂ ਦੀ ਲੂਸੀਆ ਜਿਹੜੀ ਕਾਲਜ ਦੇ ਵਿੱਚ ਪੜ੍ਹਦੀ ਸੀਗੀ, ਉਹ ਛੁੱਟੀਆਂ ਦੇ ਵਿੱਚ ਆਪਣੇ ਪੇਰੈਂਟਸ ਨੂੰ ਮਿਲਣ ਜਾਂਦੀ ਹੈ thanks giving holiday ਦੇ ਲਈ ਤੇ ਉਹਨੂੰ ਏਅਰਪੋਰਟ ਦੇ ਉੱਪਰ ਚੁੱਕ ਲਿਆ ਜਾਂਦਾ। ਤੇ ਜਦ ਕਿ ਉਹਨੇ ਆਪਣੀ ਸਟੋਰੀ ਸਾਰੀ ਦੱਸੀ ਕਿ ਕਿਸ ਤਰ੍ਹਾਂ ਜਦੋਂ ਮੈਨੂੰ ਚੁੱਕਿਆ ਤੇ ਮੈਂ ਆਪਣੇ ਆਪ ਨੂੰ ਇਹ ਸਵਾਲ ਪੁੱਛਦੀ ਸੀ ਕਿ ਮੇਰੇ ਨਾਲ ਇਹ ਕਿਉਂ ਇਹ ਹੋ ਰਿਹਾ, ਕਿਉਂ ਨਹੀਂ ਮੈਨੂੰ ਮੇਰੇ ਲਾਇਰ ਦੇ ਨਾਲ ਮਿਲਣ ਦਿੱਤਾ ਜਾ ਰਿਹਾ, ਸਿਰਫ ਔਰ ਸਿਰਫ ਮੇਰੇ ਤੋਂ ਇੱਕੋ ਚੀਜ਼ ਦੇ ਲਈ ਮੈਨੂੰ ਕਨਫੈਸ ਕੀਤਾ ਜਾ ਰਿਹਾ, ਇੱਕੋ ਚੀਜ਼ ਮੈਨੂੰ ਕਰਨ ਦੇ ਲਈ ਕਿਹਾ ਜਾ ਰਿਹਾ ਕਿ ਤੂੰ ਆਪਣੇ ਡਿਪੋਰਟੇਸ਼ਨ ਜਿਹੜੇ ਪੇਪਰ ਆ ਉਹਨਾਂ ਦੇ ਉੱਪਰ ਸਾਈਨ ਦੇ ਕਰ।
ਸੋ ਇੱਕ ਹੀ ਚੀਜ਼ ਮੇਰੇ ਤੋਂ ਕਰਵਾਈ ਜਾ ਰਹੀ ਸੀ, ਹੋਰ ਕੁਝ ਵੀ ਨਹੀਂ ਪੁੱਛਿਆ ਜਾ ਰਿਹਾ ਸੀ, ਜਿਸ ਦੀ ਵਜ੍ਹਾ ਤੋਂ ਮੈਨੂੰ ਰੱਖਿਆ ਗਿਆ ਡਿਟੇਨਿੰਗ ਸੈਂਟਰ ਦੇ ਵਿੱਚ। ਉੱਥੇ 16 ਔਰਤਾਂ ਹੋਰ ਸੀਗੀਆਂ, ਜਿਹਦੇ ਵਿੱਚ ਪੂਰਾ ਸੌਣ ਦੇ ਲਈ ਵੀ ਜਗ੍ਹਾ ਪੂਰੀ ਨਹੀਂ ਸੀ। ਸੋ ਇਹ ਚੀਜ਼ ਹੋ ਰਹੀ ਆ ਇਸ ਤਰ੍ਹਾਂ ਅਮਰੀਕਾ ਦੇ ਵਿੱਚ, ਇਹ ਚੀਜ਼ਾਂ ਅਕਸਰ ਹੀ ਦੇਖੀਆਂ ਜਾ ਰਹੀਆਂ। ਸੋ ਇਸ ਦੇ ਲਈ ਤਾਂ ਅਟਾਰਨੀ ਨੇ ਆਪਣਾ ਪੂਰੀ ਵਾਹ ਲਾ ਦਿੱਤੀ ਔਰ ਇਸ ਨੂੰ ਵਾਪਸ ਬੁਲਾਉਣ ਦੇ ਲਈ ਟਰੰਪ ਪ੍ਰਸ਼ਾਸਨ ਨੂੰ ਗਲਤ ਠਹਿਰਾ ਦਿੱਤਾ। ਤੇ ਹੁਣ ਟਰੰਪ ਪ੍ਰਸ਼ਾਸਨ ਨੇ ਇਸ ਗਲਤੀ ਨੂੰ ਸਵੀਕਾਰ ਵੀ ਮੰਨ ਲਿਆ ਔਰ ਜੱਜ ਸਾਹਿਬ ਨੇ ਇਹ ਆਰਡਰ ਵੀ ਸੁਣਾ ਦਿੱਤੇ ਆ ਕਿ ਤੁਹਾਡੇ ਕੋਲ ਸਿਰਫ ਔਰ ਸਿਰਫ 2 ਵੀਕ ਦਾ ਟਾਈਮ ਆ, 2 ਵੀਕ ਦੇ ਵਿੱਚ ਜਿਸ ਤਰ੍ਹਾਂ ਇਹਦੀ ਵਾਪਸੀ ਅਮਰੀਕਾ ਦੇ ਵਿੱਚ ਕਰਵਾਓ। ਹੁਣ ਦੇਖੋ ਇਹ 2 ਵੀਕ ਦੇ ਵਿੱਚ ਸਰਕਾਰ ਇਹਨੂੰ ਕਿਸ ਤਰ੍ਹਾਂ ਲੈ ਕੇ ਆ ਰਹੀ ਆ। ਹਾਲਾਂਕਿ ਸਰਕਾਰ ਨੇ ਮੰਨ ਲਿਆ ਕਿ ਸਾਤੋਂ ਗਲਤੀ ਹੋਈ ਆ। ਮਸਲਾ ਇਹ ਆ ਕਿ ਇਸ ਤਰ੍ਹਾਂ ਦੇ ਕਿੰਨੇ ਹੀ ਕੇਸ ਇਹਨਾਂ ਨੇ ਕੀਤੇ ਆ, ICE ਨੇ ਕਿੰਨੇ ਹੀ ਆਪਣੀਆਂ ਮਨਮਰਜ਼ੀਆਂ ਕੀਤੀਆਂ। ਜਿੱਦਾਂ ਗੋਲੀ ਕਾਂਡ ਹੋਏ ਸੀ, ਦੋ ਅਮਰੀਕਨ ਮੂਲ ਦੇ ਲੋਕਾਂ ਦੀ ਜਾਨ ਗਈ ਸੀ, ਉਹ ਸਾਰੀ ਦੁਨੀਆ ਨੇ ਦੇਖਿਆ, ਸਾਰੀ ਦੁਨੀਆ ਦੇ ਵਿੱਚ ਉਹ ਸਾਰਾ ਕੁਝ ਪਤਾ ਲੋਕਾਂ ਨੂੰ। ਪਰ ਹੁਣ ਇਹਦੇ ਵਿੱਚ ਐਦਾਂ ਦੇ ਬਹੁਤ ਕੇਸ ਆ ਜਿਨ੍ਹਾਂ ਨੂੰ Deport ਕਰ ਦਿੱਤਾ ਤੇ ਉਹਨਾਂ ਦਾ ਇੱਥੇ ਕੋਈ ਹੈ ਨਹੀਂ ਸੀ, ਨਾ ਹੀ ਉਹਨਾਂ ਤੇ ਕਾਨੂੰਨੀ ਲੜਾਈ ਲੜ ਹੋਈ ਆ ਤੇ ਇੱਕ ਵਾਰ Deport ਹੋ ਗਏ ਸੋ ਹੋ ਗਏ। ਐਦਾਂ ਦੇ ਕਿੰਨੇ ਹੀ ਕੇਸ ਹੋਣੇ। ਐਦਾਂ ਹੀ ਨਹੀਂ ਜਿਹੜਾ ਟਰੰਪ ਕਹਿੰਦਾ ਮੈਂ ਆਪਣਾ ਇੱਕ ਅੰਕੜਾ ਤਿਆਰ ਕੀਤਾ ਕਿ 2.5 ਮਿਲੀਅਨ ਲੋਕਾਂ ਨੂੰ ਮੈਂ ਇਸ ਕੰਟਰੀ ਚੋਂ ਕੱਢ ਦਿੱਤਾ ਔਰ ਜਿਹੜੇ ਡਿਪੋਰਟਿੰਗ ਸੈਂਟਰ ਜਿਹੜੇ ਭਰੇ ਪਏ ਆ, ਡਿਟੇਨਿੰਗ ਸੈਂਟਰ, ਲੋਕਾਂ ਉੱਥੇ ਰੱਖਣ ਦੀ ਜਗ੍ਹਾ ਨਹੀਂ, ਹੁਣ ਵੇਅਰ ਹਾਊਸ ਦਾ ਇਸਤੇਮਾਲ ਕਰਨ ਲੱਗੀ ਆ। ਉਹ ਐਸੇ ਤਰ੍ਹਾਂ ਹੀ ਹੋ ਰਿਹਾ। ICE ਜਿਹਨੂੰ ਵੀ ਦੇਖਦੀ ਆ, ਬਸ ਪਤਾ ਲੱਗਣਾ ਚਾਹੀਦਾ ਉਹ ਕਿੱਥੋਂ ਦਾ, ਉਹਦਾ ਸਟੇਟਸ ਕੁਛ ਲੈਣਾ ਦੇਣਾ ਨਹੀਂ, ਚੁੱਕ ਕੇ ਉਹਨੂੰ ਡਿਟੇਨ ਕੀਤਾ ਜਾ ਰਿਹਾ। ਸੋ ਪਰ ਇਹ ਜਿਹੜੇ ਜੱਜ ਨੇ ਫੈਸਲਾ ਸੁਣਾਇਆ ਟਰੰਪ ਪ੍ਰਸ਼ਾਸਨ ਦੇ ਖਿਲਾਫ ਔਰ ਟਰੰਪ ਪ੍ਰਸ਼ਾਸਨ ਨੂੰ ਅਹਿਸਾਸ ਵੀ ਹੋਇਆ ਆਪਣੀ ਗਲਤੀ ਦਾ, ਸੋ ਇਹ ਬਹੁਤ ਹੀ ਵੱਡੀ ਗੱਲ ਆ ਤੇ ਬਹੁਤ ਲੋਕਾਂ ਲਈ ਇਹ ਰਾਹਤ ਦੀ ਖਬਰ ਆ ਕਿ ਅਗਰ ਕੋਈ ਗਲਤੀ ਹੁੰਦੀ ਆ ਤਾਂ ਤੁਹਾਨੂੰ ਫਾਈਟ ਕਰਨੀ ਚਾਹੀਦੀ ਆ। ਤਾਂ ਟਰੰਪ ਪ੍ਰਸ਼ਾਸਨ ਖੁਦ ਆਪਣੀ ਗਲਤੀ ਵੀ ਮੰਨਦਾ ਪਿਆ। ਤੇ ਹੁਣ ਇਹਦੇ ਵਿੱਚ ਤੁਹਾਨੂੰ ਪਤਾ ਮਿਨੀਸੋਟਾ ਦੇ ਵਿੱਚ ਵੀ ਟਰੰਪ ਪ੍ਰਸ਼ਾਸਨ ਨੇ ਇਹ ਚੀਜ਼ ਮੰਨੀ ਆ ਕਿ ਗਲਤੀ ਹੋਈ ਆ ਸਾਤੋਂ, ਤੇ ਉੱਥੋਂ ਵੀ ਮਿਸ਼ਨ ਨੂੰ ਕਲੋਜ਼ ਕਰ ਦਿੱਤਾ ਤੇ ਰੋਕ ਦਿੱਤਾ ਤੇ ਸਾਰੇ ਫੈਡਰਲ ਏਜੰਟ ਉੱਥੋਂ ਵਾਪਸ ਲਿਆਂਦੇ। ਪਰ ਹਾਲਾਂਕਿ ਸਖਤੀ ਹੋ ਰਹੀ ਆ ਹੋਰ ਹੋਰ ਸਟੇਟਾਂ 'ਚ ਥੋੜੀ ਬਹੁਤ ਹੀ, ਪਰ ਜਿਸ ਤਰ੍ਹਾਂ ਇਹ ਕੁਝ ਹੋ ਰਿਹਾ ਸੀਗਾ, ਟਰੰਪ ਪ੍ਰਸ਼ਾਸਨ ਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਕਿ ਲੋਕ ਹੁਣ ਸਾਤੋਂ ਦੁਖੀ ਹੋ ਗਏ ਆ, ਸਾਨੂੰ ਸਾਰੀ ਇਹ ਕਾਰਵਾਈਆਂ ਨੂੰ ਨਕਾਰ ਦਿੱਤਾ ਤੇ ਲੋਕ ਕਹਿ ਰਹੇ ਆ ਕਿ ਬਾਰਡਰਾਂ ਦੇ ਉੱਪਰ ਸਖਤੀ ਚੰਗੀ ਲੱਗਦੀ ਆ, ਵਿੱਚ ਸਿਟੀਆਂ ਦੇ ਵਿੱਚ, ਘਰਾਂ ਦੇ ਵਿੱਚ ਇਹ ਸਖਤੀ ਨਹੀਂ ਚੰਗੀ ਲੱਗਦੀ ਜੋ ਕਿ ICE ਕਰ ਰਹੀ ਆ। ਔਰ ICE ਨੂੰ ਫ੍ਰੀ ਹੈਂਡ ਵੀ ਇੰਨਾ ਕੀਤਾ ਹੋਇਆ, ICE ਆਪਣੀ ਮਰਜ਼ੀ ਨਾਲ ਜੋ ਹੁੰਦਾ ਉਹ ਕਰਦੀ ਪਈ ਆ, ਜਿਹੜੀ ਕਿ ਕਿਸੇ ਨੂੰ ਵੀ ਪਸੰਦ ਨਹੀਂ। ਇਮੀਗ੍ਰੈਂਟਸ ਨੂੰ ਤਾਂ ਤੁਹਾਨੂੰ ਪਤਾ ਆਣਾ ਹੀ ਨਹੀਂ ਕੁਝ ਵੀ, ਔਰ ਨਾਲ ਦੀ ਨਾਲ ਇੱਥੇ ਜਿਹੜੇ ਆਪਣੇ ਅਮਰੀਕਨ ਮੂਲ ਦੇ ਲੋਕ ਆ, ਉਹ ਵੀ ਇਸ ਚੀਜ਼ ਤੋਂ ਬਹੁਤ ਦੁਖੀ ਹੋ ਗਏ। ਬਹੁਤ ਲੋਕਾਂ ਨੂੰ ਬਿਜ਼ਨਸ ਨੂੰ ਘਾਟੇ ਪੈ ਰਿਹਾ ਕਿਉਂਕਿ ਕੰਸਟਰਕਸ਼ਨ ਦੇ ਲਈ ਲੇਬਰ ਨਹੀਂ ਮਿਲਦੀ ਪਈ, ਫਾਰਮਿੰਗ ਦੇ ਲਈ ਲੇਬਰ ਨਹੀਂ ਮਿਲਦੀ ਪਈ, ਡਰਾਈਵਰ, ਟਰੱਕ ਡਰਾਈਵਰਾਂ ਤੁਹਾਨੂੰ ਪਤਾ ਹੀ ਹੈ ਕੀ ਹਾਲਾਤ ਕਰ ਛੱਡੇ ਇਹਨਾਂ ਨੂੰ। ਉਹ ਛੋਟੇ ਕਾਰੋਬਾਰੀ ਬਹੁਤ ਹੀ ਜ਼ਿਆਦਾ ਮਸਲੇ ਦੇ ਵਿੱਚ ਆ, ਬਹੁਤ ਜ਼ਿਆਦਾ ਉਹਨਾਂ ਨੂੰ ਪ੍ਰੋਬਲਮ ਆ ਰਹੀ ਆ ਲੇਬਰ ਦੇ ਸ਼ਾਰਟੇਜ ਲੈ ਕੇ। ਟੈਕਸਸ ਨੇ ਤਾਂ ਇੱਕ ਤੁਹਾਨੂੰ ਪਤਾ ਹੈ ਕਿ ਨਿਊਜ਼ ਵੀ ਆਈ ਸੀ, ਉੱਥੇ ਇਕਨੋਮੀ ਨੂੰ ਹਿੱਟ ਕੀਤਾ ICE ਦੀਆਂ ਜਿਹੜੀਆਂ ਰੇਡਾਂ ਹੋ ਰਹੀਆਂ ਉੱਥੇ।
ਇਮਾਰਤਾਂ ਬਣ ਰਹੀਆਂ ਸੀਗੀਆਂ, ਘਰ ਚੱਲਦੇ ਪਏ ਸੀ, ਕੰਸਟਰਕਸ਼ਨ ਦਾ ਕਿੰਨਾ ਕੰਮ ਚੱਲਦਾ ਪਿਆ ਸੀ, ਉੱਥੇ ਰੇਡ ਹੋਈ, ਉੱਥੋਂ 8 ਲੋਕਾਂ ਨੂੰ ਤਾਂ ਗ੍ਰਿਫਤਾਰ ਕਰ ਲਿਆ ਤੇ ਬਾਕੀ ਭੱਜ ਗਏ ਤੇ ਹੁਣ ਮੁੜ ਕੇ ਉੱਥੇ ਕੋਈ ਕੰਮ ਤੇ ਨਹੀਂ ਆ ਰਿਹਾ, ਕੰਮ ਸਾਰਾ ਰੁਕ ਗਿਆ। ਬਹੁਤ ਇਦਾਂ ਦੇ ਕੇਸ ਆ, ਬਹੁਤ ਹੀ ਇਦਾਂ ਦੇ ਰੈਸਟੋਰੈਂਟ ਆ ਬੰਦ ਹੋਣ ਦੇ ਕੰਢੇ ਤੇ ਆ, ਬਹੁਤ ਹੀ ਟਰੱਕ ਕੰਪਨੀਆਂ ਜਿਨ੍ਹਾਂ ਨੂੰ ਘਾਟਾ ਪੈ ਰਿਹਾ, ਬਹੁਤ ਹੀ ਛੋਟੇ ਬੜੇ ਬਿਜ਼ਨਸ ਹੈਗੇ ਆ ਜਿਹਨੂੰ ਲੇਬਰ ਦੀ ਸ਼ਾਰਟੇਜ ਕਰਕੇ ਬਹੁਤ ਘਾਟੇ 'ਚ ਜਾ ਰਹੇ ਆ। ਤੇ ਉਹ ਸਾਰੇ ਦਾ ਸਾਰਾ ਭਾਂਡਾ ਟਰੰਪ ਪ੍ਰਸ਼ਾਸਨ ਦੀਆਂ ਇਹਨਾਂ ਨੀਤੀਆਂ ਦੇ ਉੱਪਰ ਭੰਨ ਰਿਹਾ, ਜੋ ਕਿ ਬਿਲਕੁਲ ਵੀ ਸਹੀ ਨਹੀਂ ਕਰ ਰਿਹਾ। ਸੋ ਹੁਣ ਟਰੰਪ ਨੂੰ ਮੂੰਹ ਦੀ ਖਾਣੀ ਪਈ ਆ ਤੇ ਆਰਡਰ ਮੰਨੇ ਆ ਔਰ ਇਸ ਨੂੰ ਹੁਣ ਜਲਦੀ ਹੀ ਵਾਪਸ ਲਿਆਂਦਾ ਜਾਵੇਗਾ। 19 ਸਾਲਾਂ ਦੀ ਲੂਸੀਆ ਵਾਪਸ ਆਵੇਗੀ ਫਿਰ ਅਮਰੀਕਾ ਦੇ ਵਿੱਚ, ਜਿਹਨੂੰ ਕਿ ਗਲਤੀ ਦੇ ਨਾਲ ਆਈਸ ਏਜੰਟਾਂ ਨੇ ਆਪਣੀ ਮਰਜ਼ੀ ਦੇ ਨਾਲ ਚੁੱਕ ਕੇ ਡਿਪੋਰਟ ਕਰ ਦਿੱਤਾ ਸੀਗਾ। I hope ਇਹ ਨਿਊਜ਼ ਤੁਹਾਡੇ ਲਈ ਬਹੁਤ ਹੀ ਰਾਹਤ ਭਰੀ ਹੋਵੇਗੀ ਔਰ ਇਸ ਦੇ ਬਾਰੇ ਤੁਸੀਂ ਕੁਝ ਕਹਿਣਾ ਹੋਇਆ ਜਾਂ ਤੁਹਾਡੀ ਕੋਈ ਰਾਏ ਹੋਈ, ਜਰੂਰ ਆਪਣਾ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। Thank you.